ਫਗਵਾੜਾ ਹੁਸ਼ਿਆਰਪੁਰ ਰੋਡ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸ਼ੂਗਰ ਮਿਲ ਚੌਂਕ ਨਜ਼ਦੀਕ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਕਾਰ ਦੀ ਸਾਹਮਣੇ ਤੋਂ ਆ ਰਹੀ ਬੱਸ ਨਾਲ ਟੱਕਰ ਹੋ ਗਈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਉੱਥੇ ਹੀ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਬੱਸ ਦੇ ਚਾਲਕ ਨੇ ਦੱਸਿਆ ਕਿ ਉਹ ਸਵਾਰੀਆਂ ਨਾਲ ਭਰੀ ਬੱਸ ਲੈ ਕੇ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਸ਼ੂਗਰ ਮਿਲ ਚੌਂਕ ਵਿਖੇ ਸਾਹਮਣੇ ਤੋਂ ਆ ਰਹੀ ਕਾਰ ਨੇ ਉਸ ਦੀ ਬੱਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਜਿੱਥੇ ਦੋਵੇਂ ਵਾਹਨ ਨੁਕਸਾਨੇ ਗਏ, ਉੱਥੇ ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਪ੍ਰਕਾਰ ਦਾ ਜਾਨੀ ਜ- ਨੁਕਸਾਨ ਹੋਣ ਤੋਂ ਬਚਾ ਰਿਹਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕੀ ਇਹ ਜਿਹੜਾ ਐਕਸੀਡੈਂਟ ਹੋਇਆ ਪੁਲ ਦੇ ਉੱਪਰ, ਕੀ
ਇਹ ਘੋੜੇ ਨੂੰ ਪਾਸ ਕਰਿਆ ਕਾਰ ਵਾਲੇ ਨੇ ਜੀ, ਤੇ ਅਸੀਂ ਗੱਡੀ ਰੋਕ ਲਈ ਤੇ ਇਹ ਤੋਂ ਗੱਡੀ ਨਹੀਂ ਪਰਲੇ ਪਾਸੇ ਕੱਟ ਹੋਈ ਤਾਂ ਸਿੱਧੀ ਲੈ ਕੇ ਵਿੱਚ ਮਾਰੀ ਬੱਸ ਤੇ ਇਹਨੇ।
ਤੇ ਕਿੱਦਾਂ ਸਵਾਰੀਆਂ ਠੀਕ ਆ ਆਪਣੀਆਂ?
ਹਾਂ ਜੀ, ਸਵਾਰੀਆਂ ਠੀਕ ਆ ਆਪਣੀਆਂ।
ਹਾਂਜੀ, ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਹਾਂਜੀ, ਸਵਾਰੀਆਂ ਓਕੇ। ਨਹੀਂ, ਕਿਸੇ ਦੇ ਚੋਟ ਨਹੀਂ ਲੱਗੀ।
ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਬੱਸ?
ਅਸੀਂ ਲੁਧਿਆਣੇ ਜਾ ਰਹੇ ਸੀਗੇ ਜੀ, ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਲੁਧਿਆਣੇ ਜਾ ਰਹੇ ਸੀ।
ਹਾਂ ਜੀ, ਗਾਂਹ ਬਠਿੰਡੇ ਜਾਣਾ ਸੀਗਾ।
ਤੇ ਇਹ ਕਿੱਧਰੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀਗੇ ਫਗਵਾੜੇ ਕੰਨੀ।
ਇਹ ਕਾਰ ਦੀਆਂ ਸਵਾਰੀਆਂ ਠੀਕ ਆ ਸਾਰੀਆਂ?
ਹਾਂ, ਇਹ ਠੀਕ ਹੈ ਜੀ, ਓਕੇ ਜੀ।
ਤੇ ਸੱਟ ਚੋਟ ਤਾਂ ਨਹੀਂ ਬਹੁਤੀ ਲੱਗੀ?
ਨਹੀਂ ਨਹੀਂ, ਕਿਸੇ ਦੇ ਸੱਟ ਚੋਟ ਨਹੀਂ ਲੱਗੀ।
ਉਧਰ ਪੀਸੀਆਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਦੋਵਾਂ ਵਾਹਨਾਂ ਨੂੰ ਸਾਈਡ ਤੇ ਕਰਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਏਐਸਏ ਹਰਜੀਤ ਸਿੰਘ ਹੈ ਜੀ, ਪੀਸੀਆਰ ਫਗਵਾੜੇ।
ਹਰਜੀਤ ਸਿੰਘ ਜੀ, ਕੀ ਮਾਮਲਾ ਕੀ ਇੱਕ ਜਿਹੜਾ ਹੁਸ਼ਿਆਰਪੁਰ ਰੋਡ ਦੇ ਉੱਪਰ ਐਕਸੀਡੈਂਟ ਹੋਇਆ?
ਇਹ ਦੇਖੋ ਜੀ, ਬੱਸ ਤੇ ਕਾਰ ਦਾ ਐਕਸੀਡੈਂਟ ਹੋਇਆ, ਕੰਟਰੋਲ ਰੂਮ ਤੋਂ ਫੋਨ ਆਇਆ, ਮੌਕੇ ਤੇ ਪਹੁੰਚੇ ਆ ਜੀ ਤੇ ਬਾਕੀ ਦੇਖਦੇ ਆ। ਪਤਾ ਲੱਗਾ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਮੌਕੇ ਤੇ ਹੁਣ ਦੇਖ ਰਹੇ ਆ, ਡਿਊਟੀ ਅਫਸਰ ਵੀ ਆ ਰਹੇ ਆ ਤੇ ਅਗਲੀ ਕਾਰਵਾਈ ਜਿਹੜੀ ਆਪਾਂ ਮੌਕੇ ਤੇ ਦੇਖ ਰਹੇ ਹਾਂ ਕੀ ਕਰ।
ਸਰ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਆਪਣੇ ਕਾਰ ਤੇ ਬੱਸ ਦਾ ਹੋਇਆ ਜੀ। ਜਿਹੜੀ ਕਾਰ ਹੈ ਵ- ਆਪਣੇ ਬੱਸ ਆ, ਇਹ ਇਧਰੋਂ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਜਿਹੜੀ ਕਾਰ ਆ ਉਹ ਇਧਰ ਸ਼ੂਗਰ ਮਿਲ ਤੋਂ ਹੁਸ਼ਿਆਰਪੁਰ ਸਾਈਡ ਨੂੰ ਜਿਹੜੀ ਆ ਮੰਨ ਲਓ ਆ ਰਹੀ ਸੀ। ਦੋਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਕਾਰ ਦਾ ਤੇ ਬੱਸ ਦਾ ਨੁਕਸਾਨ ਹੋਇਆ ਹੈ ਉਹਦਾ।
ਫਗਵਾੜਾ ਹੁਸ਼ਿਆਰਪੁਰ ਰੋਡ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸ਼ੂਗਰ ਮਿਲ ਚੌਂਕ ਨਜ਼ਦੀਕ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਕਾਰ ਦੀ ਸਾਹਮਣੇ ਤੋਂ ਆ ਰਹੀ ਬੱਸ ਨਾਲ ਟੱਕਰ ਹੋ ਗਈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਉੱਥੇ ਹੀ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਬੱਸ ਦੇ ਚਾਲਕ ਨੇ ਦੱਸਿਆ ਕਿ ਉਹ ਸਵਾਰੀਆਂ ਨਾਲ ਭਰੀ ਬੱਸ ਲੈ ਕੇ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਸ਼ੂਗਰ ਮਿਲ ਚੌਂਕ ਵਿਖੇ ਸਾਹਮਣੇ ਤੋਂ ਆ ਰਹੀ ਕਾਰ ਨੇ ਉਸ ਦੀ ਬੱਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਜਿੱਥੇ ਦੋਵੇਂ ਵਾਹਨ ਨੁਕਸਾਨੇ ਗਏ, ਉੱਥੇ ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਪ੍ਰਕਾਰ ਦਾ ਜਾਨੀ ਜ- ਨੁਕਸਾਨ ਹੋਣ ਤੋਂ ਬਚਾ ਰਿਹਾ। ਉਧਰ ਪੀਸੀਆਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਦੋਵਾਂ ਵਾਹਨਾਂ ਨੂੰ ਸਾਈਡ ਤੇ ਕਰਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।